ਚਾਚੀ, ਭਲਾ ਇਹ ਗੱਲ ਸੱਚ ਆ? ਚਾਚੀ ਨੂੰ ਸੱਚੀ ਨਰਾਲਾ ਬਾਬਾ ਦਿਖਾਈ ਦਿੱਤਾ ਸੀਗਾ ਕੱਲ?
ਉਹ ਮੈਨੂੰ ਦੱਸਿਆ, ਮੈਂ ਤਾਂ ਰੋਟੀ ਲੈ ਕੇ ਗਈ ਸੀ ਖੇਤ ਦੀ।
ਹੈਂ? ਹਾਂ।
ਮੈਨੂੰ ਕਹਿੰਦਾ ਸਾਫ਼ ਸਾਫ਼ ਨਰਾਲਾ ਬਾਬਾ ਸੀ, ਸਿਰ ਤੋਂ ਲੈ ਕੇ ਪੈਰਾਂ ਤੱਕ ਹੱਥ ਫੇਰਿਆ ਇਹਦੇ ਪਿੰਡੇ ਤੇ, ਇਹਨੂੰ ਤਾਂ ਦਬਾਅ ਪੈ ਗਿਆ ਸੀ।
ਅੱਛਾ ਜੀ।
ਹੋਰ।
ਫਿਰ ਚਾਚੀ ਹੋਊਗਾ ਨਰਾਲੇ ਬਾਬੇ ਨਾਲ ਮੈਂ ਵੀ ਹਾਥੀ ਤੇ ਬੈਠਿਆ ਹੋਇਆ।
ਹੋਰ ਕਹਿੰਦਾ ਉਹ ਤਾਂ ਮੈਨੂੰ ਟੀਪੂ ਸੁਲਤਾਨ ਲੱਗੇ, ਜਿਵੇਂ ਐਡੀ ਪੋਸ਼ਾਕ ਪਾਈ ਹੋਈ, ਗੋਡਿਆਂ ਤੱਕ ਬੂਟ।
ਹੂੰ।
ਲੈ ਇਹਦੇ ਤਾਂ ਬਾਰੇ ਨਿਆਰੇ ਹੋ ਗਏ।
ਬਸ ਫਿਰ ਮੈਂ ਵੀ ਹੂੰ, ਮੇਰੇ ਤੇ ਲੱਗਦਾ ਤਾਂ ਕਰਕੇ ਦੱਸਦਾ ਨਹੀਂ ਵੀ ਇਹ ਬੱਗੜ ਦੀ।
ਆਹਾ, ਇਹ ਕਿੱਧਰ ਬੰਦੀ ਪੰਡਾ?
ਇਹ
ਇਹ ਚਾਚਾ ਸਹੀ ਟਿਕਾਣੇ ਤੇ ਲੈ ਕੇ ਜਾਂਦੇ ਆਗੇ ਇਹਨੂੰ।
ਸਹੀ ਟਿਕਾਣੇ ਤੇ ਕਿੱਥੇ ਹੈ?
ਡੇਰੇ ਭੇਜਣ ਲੱਗੀ ਆ।
ਗਲਤ ਭਈਆ ਮਹਾ, ਗਲਤ ਭਈਆ ਉਰੇ ਮਹਾ ਸਰੋਂ।
ਹਾਂ, ਇਹ ਤਾਂ ਮੈਨੂੰ ਵੀ ਪਤਾ ਹੈ ਵੀ ਗਲਤ ਥਾਂ ਪਈ ਹੈ, ਇਹ ਝੜ ਦਾ ਕੰਮ ਹੋ ਰਿਹਾ ਹੈ। ਮੈਂ ਜਾ ਕੇ ਆਪੇ ਅੰਦਰ ਰੱਖ ਦੂੰਗਾ ਇਹਨੂੰ।
ਇਹ ਤਾਂ ਡੇਰੇ ਲੈ ਕੇ ਜਾਣਾ ਚਾਚਾ ਮੈਂ ਸਰੋਂ ਸਾਰੀ।
ਅੱਛਾ, ਡੇਰੇ ਭੇਜਦੀਆਂ ਨਹੀਂ ਹੈ,
ਹਾਂ, ਸ਼ੁਕਰਾਨੇ ਵਜੋਂ ਉੱਥੇ ਲੈ ਕੇ ਜਾਊਂਗਾ।
ਹਾਂ।
ਫਿਰ ਤੂੰ ਹੀ ਚਕਾਉਣੀ ਆ ਸਾਰੀ ਭਰੀ ਹੈ ਇਹ
ਸੁਪਨੇ 'ਚ ਤਾਂ ਆਇਆ ਸੀ।
ਆਹੋ, ਮੈਂ ਕਿਹਾ ਚੱਲ ਲੈ ਜਾਂਦਾ ਚੱਕ ਕੇ, ਕਹਿੰਦਾ ਮੈਂ ਢੋ ਲੈਣਾ।
ਸਾਰੀ ਚਕਾਵੇਂਗੀ?
ਲੈ ਚਾਚੀ,
ਆਹੋ, ਪੰਡਾ ਬੰਨ ਕੇ ਰੱਖ ਲੈਣਾ, ਰੇੜਾ ਲੈਣ ਚੱਲਾ ਇਹ।
ਅੱਛਾ ਚਲੋ, ਅੱਛੀ ਬਾਤ, ਚੱਕ ਲਾ, ਵਧੀਆ, ਬੰਨ ਲਓ ਬੰਨ ਲਓ ਬੰਨ ਲਓ ਬੰਨ ਲਓ।
ਲੈ ਚਾਚੀ, ਸਿਰ ਜੋੜ ਚਾਚੀ, ਸਿਰ ਜੋੜ।
ਤੇਰੀ ਬੱਚੀ ਦੀ ਜੀਵਨ, ਤੇਰੀ ਮੈਂ ਭੈਣ
ਕੀ ਹੋ ਗਿਆ ਚਾਚਾ?
ਹਾਏ ਵੇ ਗੋਲੀ ਲੱਗਣੀ ਆ।
ਦੀ ਤੇਰੇ ਪੁੱਤ ਦੀ ਹੈਂ
ਚਾਚੀ ਖੜੀ ਹੋ ਜਾ।
ਏ ਨਹੀਂ ਵੇ।
ਨਾ ਹੁਣ ਤਾਂ ਤੂੰ ਕਹਿੰਦਾ ਸੀ ਮੈਨੂੰ ਸੁਪਨੇ 'ਚ ਆਏਗਾ।
ਤੇਰੀ ਮੈਂ ਮਾਂ ਦੀ ਤੇਰੀ ਦੀ ਦੇਵਾਂ ਤੇਰੇ ਸਾਰਾ ਕੁਛ ਡੇਰੇ ਨੂੰ ਚਕਾਉਂਦੇ, ਸਾਰਾ ਕੁਝ ਡੇਰੇ ਨੂੰ ਚਕਾਉਂਦੀ ਨੂੰ।
ਮਾਰ ਨਾ ਦਈ ਕਿਤੇ ਮੇਰੇ।
ਤੈਨੂੰ ਐ ਪਤਾ ਮੈਂ ਫਸਲ ਪੁੱਤਾਂ ਵਾਂਗੂ ਕਿਵੇਂ ਪਾਲੀ ਆ ਇਹ ਹੈ?
ਮੈਂ ਵੀ ਤੇਰੇ ਨਾਲ ਹੀ ਮਰਦੀ ਐ।
ਮੱਛਰ ਮੇਰੇ ਖਾਦੇ ਨੇ, ਮੱਛਰ ਨੇ ਤੇਰੇ ਨਰਾਲੇ ਬਾਬੇ ਨੇ ਖਾਦੇ ਹੈ। ਪਰ ਪਰ ਭਰੀਆਂ ਚਕਾਉਣ ਲੱਗ ਰਹੀ ਤੂੰ। ਪ੍ਰੀਤ ਨੀ ਕੁੜੀਏ,
ਕੋਈ ਚੱਜ ਦਾ ਕੰਮ ਕਰ ਲੈਣ ਦੇ ਮੈਨੂੰ।
ਇਹ ਖਸਮ ਜਮੀ ਅੰਨੇ ਹੋ ਗਏ ਬੇੜਾ ਉਹ ਭਾਈ, ਤੈਨੂੰ ਅਕਲ ਹੈਗੀ ਇਹਦਾ ਜਿਹੀ ਹੈਗੀ ਆ, ਭੈਣ ਦੇ ਖਾਣੇ ਬਾਉਲੀ ਹੈਗੀ ਐ ਹੈ। ਤੂੰ ਤਾਂ ਰੋਕ ਸਕਦੇ ਵੀ ਮਸਾਂ ਸਰੋਂ ਮੈਂ ਤੇਰੇ ਜੋਗੀ ਲਿਆਂਦੀ ਕਿ
ਪਾਪਾ ਜੀ, ਮੇਰੀ ਕਿਹੜਾ ਸੁਣਦਾ? ਮੇਰੀ ਤਾਂ ਹੀ ਨਹੀਂ ਮੰਨਦੇ।
ਤਾਂ ਨਾਲੇ ਹੋਰ ਮੇਰੇ ਸਾਲੀ ਪਾਗਲਖਾਨੇ ਛੱਡ ਕੇ ਆਉਣੀ ਆ ਇਹ।
ਨਾ ਮਾਰ।
ਇਹ ਸਾਲੀ ਦੇ ਪੁੜੇ ਦੇ ਮੈਂ
ਚਾ ਮੰਮੀ, ਕਾਹਨੂੰ ਇਹੋ ਜਿਹਾ ਕੰਮ ਕਰਦਾ?
ਛੱਡ ਦੇ। ਬੇੜੀਆਂ 'ਚ ਬੱਟੇ ਪਾਉਂਦੇ ਮੇਰੀਆਂ 'ਚ, ਜੇ ਮੈਂ ਸੱਚੇ ਰਾਹ ਨੂੰ ਤੁਰੀ ਹੋਈ ਆ। ਨੌ ਸੋਹਰਾ ਰਲ ਕੇ ਦਫਾ ਹੋ।
ਖਾਈ ਜਾ ਫਿਰ ਜੁੱਤੀਆਂ।
ਹਾਂ, ਮੇਰਾ ਤਾਂ ਤੇਰਾ ਕੋਈ ਹੱਕ ਨਹੀਂ ਹੈਗਾ ਬੱਬੂ ਦੇ ਪਾਪੇ, ਮੇਰੇ ਤੇ ਤੇਰਾ ਕੋਈ ਹੱਕ ਨਹੀਂ।
ਭਾਈ।
ਮੇਰੀ ਰੂਹ ਡੇਰੇ ਵਾਲੇ ਨਾਲ ਵਿਆਹੀ ਹੋਈ ਆ, ਤੇਰਾ ਤਾਂ ਕੱਲਾ ਬੁੱਤ ਹੀ ਆ। ਤੂੰ ਬੁੱਤ ਨੂੰ ਜਿੰਨਾ ਮਰਜ਼ੀ ਕੁੱਟ ਲੈ, ਮਾਰ ਲੈ, ਐ ਨਹੀਂ ਮੈਂ ਹਾਰ ਮੰਨਣ ਵਾਲੀ। ਮੇਰੀ ਰੂਹ ਨਿਰਾਲੇ ਬਾਬੇ ਨਾਲ ਵਿਆਹੀ ਆ, ਮੇਰੀ ਰੂਹ ਦਾ ਖਸਮ ਤਾਂ ਉਹ ਆ।